ਮੈਨੂੰ ਆਖਿਆ ਕਿ ਪੰਜ ਤਤ ਪੰਜ ਤਤ ਭਾਰਤ ਦੇ ઋષਿ ਮੁਨੀ ਕਹੀ ਜਾਂਦੇ ਨੇ ਤਤ ਤੇ ਚਾਰ ਨੇ ਇਸਲਾਮ ਚਾਰ ਮੰਨਦਾ ਹੈ। ਇਸਾਈਤ ਵੀ ਚਾਰ ਮੰਨਦੀ ਹੈ। ਮਿਡਲ ਈਸਟ ਦੇ ਵਿੱਚ ਮੱਧ ਪੂਰਬ ਦੇ ਜਿਹੜੇ ਧਰਮ ਪੈਦਾ ਹੋਏ ਨੇ ਉਹ ਚਾਰ ਤਤ ਮੰਨਦੇ ਨੇ ਪੰਜ ਤਤ ਨਹੀਂ ਮੰਨਦੇ। ਉਹ ਮੰਨਦੇ ਨੇ ਧਰਤੀ ਨੂੰ ਪਮਣ ਨੂੰ ਪਾਣੀ ਨੂੰ ਤੇ ਅਗਨ ਨੂੰ। ਉਸ ਮੁਸਲਮਾਨ ਨੇ بڑے ਹੌਸਲੇ ਨਾਲ ਬੜੀ ਹਿੰਮਤ ਨਾਲ ਪੂਰੇ ਵਿਸ਼ਵਾਸ ਨਾਲ ਮੈਨੂੰ ਆਖਿਆ ਤਨ ਦੇ ਚ ਪਾਣੀ ਹੈ ਮੰਨਦੇ ਆ ਤੇ ਤਨ ਦੇ ਚ ਅੱਗ ਵੀ ਹੈ ਮੰਨਦੇ ਤਨ ਦੇ ਚ ਪਵਨ ਵੀ ਹੈ ਮੰਨਦੇ ਆ ਤੇ ਤਨ ਮਿੱਟੀ ਦਾ ਬੁੱਧਲਾ ਮਿੱਟੀ ਵੀ ਹੈ ਮੰਨਦੇ ਆ ਤੁਸੀਂ ਦੱਸੋ ਤਨ ਦੇ ਚ ਆਕਾਸ਼ ਕਿੱਥੇ ਹੈ ਇਹ ਕੋਈ ਤਤ ਨਹੀਂ ਹੈ ਇਹ ਕੋਈ ਤਤ ਨਹੀਂ ਇਹ ਭਾਰਤ ਦੇ ઋષਿ ਮੁਨੀਆਂ ਨੂੰ ਭੁਲੇਖਾ ਲੱਗਿਆ ਪੰਜ ਤਤ ਪੰਜ ਤਤ ਕਹੀ ਜਾਂਦੇ ਨੇ ਤਤ ਚਾਰ ਨੇ ਮੈਂ ਫਿਰ ਅਰਜ਼ ਕਰਾਂ ਕੁਛ ਧਰਮਾਂ ਨੇ ਖਾਸ ਕਰਕੇ ਮੱਧੇ ਪੂਰਬ ਦੇ ਜੋ ਪੈਦਾ ਹੋਏ ਮਿਡਲ ਈਸਟ ਦੇ ਉਹ ਚਾਰ ਤੱਕ ਮੰਨ ਲੈਣੇ ਪੰਜ ਤੱਕ ਨਹੀਂ ਮੰਨ ਲੈ। ਪੰਜ ਤੱਕ ਸਨਾਤਨ ਮਤ ਜੈਨ ਮਤ ਬੋਧ ਮਤ ਸਿੱਖ ਮਤ ਮੰਨ ਲੈ। ਪੰਜ ਤੱਤ ਕਰ ਤੁਦ ਸਭ ਸ੍ਰਿਸ਼ਟ ਸਾਜੀ ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਇ। ਸਾਰਾ ਪਸਾਰਾ ਪੰਜ ਤਤਾਂ ਦਾ। ਮੈਨੂੰ ਕਹਿਣ ਲੱਗੇ ਕੁਝ ਇਹ ਦੱਸ ਸਕਦੇ ਹੋ ਸਰੀਰ ਦੇ ਅੰਦਰ ਆਕਾਸ਼ ਕਿੱਥੇ ਹੈ ਅਸੀਂ ਸਬੂਤ ਦੇ ਸਕਦੇ ਹਾਂ ਪਾਣੀ ਹੈ ਅੱਗ ਹੈ ਪਵਨ ਹੈ ਮਿੱਟੀ ਹੈ ਤੁਸੀਂ ਸਬੂਤ ਦੇ ਸਕਦੇ ਹੋ ਆਕਾਸ਼ ਕਿੱਥੇ ਹੈ ਮੈਂ ਜਦੋਂ ਸੁમિતਰ ਨੂੰ ਆਖੇ ਨਾ ਚਾਰਾਂ ਤੱਤਾਂ ਨੂੰ ਹੋਣ ਵਾਸਤੇ ਰਹਿਣ ਵਾਸਤੇ ਕੋਈ ਅਸਥਾਨ ਵੀ ਤੇ ਚਾਹੀਦਾ ਨਾ ਸਪੇਸ ਵੀ ਤੇ ਚਾਹੀਦੀ ਹੈ ਸਾਗਰ ਹੈ ਪਾਣੀ ਹੈ ਉਹਨੋਂ ਹੋਣ ਵਾਸਤੇ ਜਗਾਵੀ ਤੇ ਚਾਹੀਦੀ ਹੈ ਸੂਰਜ ਹੈ ਸੂਰਜ ਨੂੰ ਹੋਣ ਵਾਸਤੇ ਆਸਥਾਨੀ ਤੇ ਚਾਹੀਦਾ ਹੈ ਪਮਨ ਨੂੰ ਵਗਣ ਵਾਸਤੇ ਜਗਾਵੀ ਤੇ ਚਾਹੀਦੀ ਹੈ ਧਰਤੀ ਨੂੰ ਹੋਣ ਵਾਸਤੇ ਵਿਟੀ ਨੂੰ ਹੋਣ ਵਾਸਤੇ ਆਸਥਾਨੀ ਤੇ ਚਾਹੀਦਾ ਹੈ ਇਹ ਜੋ ਸਪੇਸ ਹੈ ਇਹ ਜੋ ਆਕਾਸ਼ ਹੈ ਇਹ ਪੰਜਵਾਂ ਤੱਤ ਇਹ ਪੰਜਵਾਂ ਇਸ ਪੰਜਵੇਂ ਤੱਤ ਦੇ ਅੰਦਰ ਹੀ ਚਾਰ ਤੱਤ ਨੇ ਤੇ ਜੇ ਪੰਜਵਾਂ ਤਤ ਨਾ ਹੋਵੇ ਤੇ ਚਾਰ ਤਤਾਂ ਦਾ ਤੇ ਕੋਈ ਟਿਕਾਣਾ ਹੀ ਨਹੀਂ ਕਿੱਥੇ ਕਿੱਥੇ ਠਹਿਰਣਗੇ ਤੇ ધરਤੀ ਕਿੱਥੇ ਹੋਵੇਗੀ ਇਹ ਸਾਗਰ ਨੂੰ ਹੋਣ ਵਾਸਤੇ ਸੂਰਜ ਨੂੰ ਹੋਣ ਵਾਸਤੇ ਪਮੜ ਨੂੰ ਹੋਣ ਵਾਸਤੇ ਤੇ ਇਹਨਾਂ ਸਰੀਰਾਂ ਨੂੰ ਹੋਣ ਵਾਸਤੇ ਆਸਥਾਨ ਤੇ ਚਾਹੀਦਾ ਹੈ ਜਗ੍ਹਾ ਤੇ ਚਾਹੀਦੀ ਹੈ ਦੇਸ਼ ਤੇ ਚਾਹੀਦਾ ਹੈ ਤੇ ਪੰਜਵਾਂ ਤਤ ਫਿਰ ਉਹ ਸੋਚਦਾ ਰਿਹਾ ਤੇ ਚੁੱਪ ਕਰ ਗਿਆ